ਰੌਲਾ ਬੰਦ ਕਰਾਈ।
ਪਾਹੜਾ ਸਾਹਿਬ, ਦੱਸ ਦਿਓ, ਅੱਜ ਦਸ ਰੈਲੀ ਤੁਹਾਡੇ ਵੱਲੋਂ ਕਰਾਈਆਂ ਗਈਆਂ, ਕਿੰਨਾ ਦਾ ਲੋਕਾਂ ਨੂੰ ਸਹਿਯੋਗ ਮਿਲਿਆ?
ਦੇਖੋ, ਮੈਂ ਧੰਨਵਾਦ ਕਰਦਾ ਗੁਰਦਾਸਪੁਰ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਅੱਜ ਬਹੁਤ ਇੱਜ਼ਤ ਮਾਣ ਦਿੱਤਾ ਆ ਔਰ ਦਸ ਰੈਲੀਆਂ ਕੀਤੀਆਂ ਸੱਤ ਪਿੰਡਾਂ 'ਚ ਤੇ ਤਿੰਨ ਸ਼ਹਿਰ ਦੇ ਵਿੱਚ। ਲਾਸਟ ਰੈਲੀ ਆ ਇੱਥੇ ਗੋਪਾਲ ਸ਼ਾਹ ਰੋਡ ਤੇ ਕੀਤੀ ਆ, ਵੱਟ ਕੱਢਤੇ ਆ ਰੈਲੀਆਂ ਦੇ। ਮੈਂ ਧੰਨਵਾਦ ਕਰਦਾ ਸਾਰੇ ਆਪਣੇ ਐਮਸੀ ਸਾਹਿਬਾਨਾਂ ਦਾ, ਸਰਪੰਚ ਸਾਹਿਬਾਨਾਂ ਦਾ, ਮੈਂਬਰ ਪੰਚਾਇਤ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ ਔਰ ਦਰਜਾ ਬਦਰਜਾ ਹਰ ਉਸ ਵਰਕਰ ਦਾ ਜਿਨੇ ਆਪਣਾ ਯੋਗਦਾਨ ਪਾ ਕੇ ਅੱਜ ਦੀਆਂ ਦਸ ਦੀਆਂ ਦਸ ਰੈਲੀਆਂ ਬਹੁਤ ਵੱਡੇ ਢੰਗ ਦੇ ਨਾਲ ਸਕਸੈਸਫੁਲ ਕੀਤੀਆਂ ਔਰ ਰੰਧਾਵਾ ਸਾਹਿਬ ਦੀ ਕੰਪੇਨ ਨੂੰ ਇੱਕ ਬਹੁਤ ਵੱਡਾ ਹੁਲਾਰਾ ਦਿੱਤਾ। ਅੱਜ ਵਿਰੋਧੀ ਵੀ ਸੋਚਣਗੇ ਕਿ ਇਹ ਬਣਿਆ ਕੀ ਆ ਗੁਰਦਾਸਪੁਰ ਹਲਕੇ 'ਚ, ਕਿਉਂਕਿ ਮਿਹਨਤ ਕੀਤੀ ਹੋਵੇ ਤੇ ਖੁਸ਼ੀ ਹੁੰਦੀ ਆ ਜਦੋਂ ਸਾਹਮਣੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਬੈਠੇ ਹੋਣ। ਸੋ ਮੈਨੂੰ ਉਮੀਦ ਆ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਅੱਜ ਪਿਆਰ ਦਿਖਾਇਆ, ਰੰਧਾਵਾ ਸਾਹਿਬ ਘੱਟੋ ਘੱਟ ਡੇਢ ਲੱਖ ਦੀ ਲੀਡ ਦੇ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਜਿਹੜੇ ਇੱਥੋਂ ਗੁਰਦਾਸਪੁਰ ਤੋਂ ਜਾਣਗੇ, ਜਿਹੜੀ ਕਿ ਸਾਡੇ ਗੁਰਦਾਸਪੁਰ ਦੇ ਨਹੀਂ, ਉਹਨਾਂ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਜਿਹੜੇ ਕਿ ਪੰਜਾਬ ਦੀ ਆਵਾਜ਼ ਬੁਲੰਦ ਕਰਨਗੇ ਪਾਰਲੀਮੈਂਟ ਦੇ ਵਿੱਚ।
ਦੇਖਿਆ ਜਾਏ ਕੇਜਰੀਵਾਲ ਸਾਹਿਬ ਵੀ ਜਿਹੜੇ ਨੇ ਜੇਲ੍ਹ ਚੋਂ ਜ਼ਮਾਨਤ ਲੈ ਕੇ ਬਾਹਰ ਆ ਗਏ ਨੇ, ਕਹਿੰਦੇ ਨੇ ਮੇਰਾ ਹੁਣ ਪੂਰਾ ਜੋਸ਼ ਦੇ ਨਾਲ ਜਿਹੜਾ।
ਵੇਖੋ, ਕੇਜਰੀਵਾਲ ਸਾਹਿਬ ਨੇ ਆਜ਼ਾਦ ਚੌਂਕ ਤੇ ਹੋਰ ਪੂਰੇ ਪੰਜਾਬ ਦੇ ਵਿੱਚ ਉਹ ਸੀਖਾਂ ਜੀ ਦੇ ਵਿੱਚ ਬਣਾ ਕੇ ਫੋਟੋ, ਆਪਣੀ ਫੋਟੋ ਪਿੱਛੇ ਲਾਈ ਆ ਵੀ ਜਦੋਂ ਮੈਨੂੰ ਅੰਦਰ ਦਿੱਤਾ ਤੇ ਇਹਦੇ ਕਰਕੇ ਵੋਟਾਂ ਪਾ ਦਿਓ। ਇਹਦਾ ਮਤਲਬ ਜੇ ਪਾੜੇ ਦੇ ਉੱਤੇ ਵਿਜੀਲੈਂਸ ਨੇ ਜ਼ੋਰ ਪਾਇਆ ਤੇ ਮੈਂ ਕਰਪਸ਼ਨ ਕੀਤੀ ਹੁੰਦੀ, ਮੈਂ ਅੰਦਰ ਜਾਂਦਾ ਤੇ ਜ਼ਮਾਨਤ ਤੇ ਬਾਹਰ ਆ ਜਾਂਦਾ, ਤੇ ਫਿਰ ਮੈਂ ਆਪਣੀ ਉਹ ਜੇਲ੍ਹ ਵਾਲੀ ਫੋਟੋ ਤੇ ਲਾ ਕੇ ਕਹਿੰਦਾ ਮੈਨੂੰ ਵੋਟਾਂ ਪਾਓ। ਮੈਂ ਵੋਟਾਂ ਮੰਗ ਰਿਹਾ ਕਿ ਮੇਰੇ ਤੇ ਵਿਜੀਲੈਂਸ ਨੇ ਟਿਕਾ ਕੇ ਜ਼ੋਰ ਲਾਇਆ, ਇਮਾਨਦਾਰੀ ਦੇ ਨਾਲ ਮੈਂ ਇੱਥੇ ਖੜਾ ਆ, ਮੈਂ ਆਪਣੀ ਇਮਾਨਦਾਰੀ ਤੇ ਵੋਟਾਂ ਮੰਗ ਰਿਹਾ। ਸੋ ਕੇਜਰੀਵਾਲ ਸਾਹਿਬ ਚਾਹੇ ਭਗਵੰਤ ਮਾਨ ਸਾਹਿਬ ਨੇ, ਇਹ ਸਾਰੇ ਆਪਣੇ ਕਰਮਾਂ ਦੀ, ਜੋ ਇਹਨਾਂ ਨੇ ਕਰਮ ਕੀਤੇ ਨੇ, ਜੋ ਇਹਨਾਂ ਨੇ ਵਾਅਦੇ ਕੀਤੇ ਨੇ, ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਚੁਰੰਜਾ ਹਜ਼ਾਰ ਕਰੋੜ ਹਰ ਸਾਲ ਦੇ ਵਿੱਚ ਮੈਂ ਪੈਦਾ ਕਰਾਂਗਾ, ਅੱਜ ਚੁਰੰਜਾ ਹਜ਼ਾਰ ਕਰੋੜ ਦੀ ਬਜਾਏ ਸੱਤਰ ਹਜ਼ਾਰ ਕਰੋੜ ਪੰਜਾਬ ਤੇ ਕਰਜ਼ਾ ਚੜ ਗਿਆ, ਇੱਕ ਨਵੇਂ ਪੈਸੇ ਦਾ ਕਰਜ਼ਾ ਘਟਿਆ ਨਹੀਂ ਆ। ਸੋ ਇਹ ਗੱਲਾਂ ਲੋਕਾਂ ਨੂੰ ਦੱਸ ਕੇ ਵੋਟ ਮੰਗਣ, ਨਾ ਕਿ ਜੇਲ੍ਹ ਜੂਲ ਵਾਲੀਆਂ ਫੋਟੋਆਂ ਲਾ ਕੇ ਇਹ ਇਹ ਗੁੰਮਰਾਹਕੁਨ ਪ੍ਰਚਾਰ ਨਾ ਕਰਨ।
ਪਾਹੜਾ ਸਾਹਿਬ, ਜਿਹੜੇ ਵਿਰੋਧੀ ਲੋਕ ਨੇ ਉਹ ਕਹਿ ਰਹੇ ਨੇ ਜੇ ਸੀਨੀਅਰ ਨੇ ਉਹ ਵੀ ਜਿਹੜੀ ਪਾਰਟੀ ਨੂੰ ਛੱਡ ਕੇ ਜੇ ਬੀਜੇਪੀ ਤੇ ਜਾ ਰਹੇ ਹੋ।
ਦੇਖੋ, ਇਹ ਜਿਹੜਾ ਮਰਜ਼ੀ ਉਧਰ ਜਾਏ, ਜਿਹੜਾ ਮਰਜ਼ੀ ਕਿਸੇ ਹੋਰ ਪਾਰਟੀ 'ਚ ਜਾਏ, ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਜਿੱਥੇ ਹਰ ਧਰਮ ਦਾ ਸਤਿਕਾਰ ਹੁੰਦਾ ਹੈ। ਤੇ ਕਾਂਗਰਸ ਨੇ ਪਿਛਲੇ ਇੰਨੇ ਸਾਲਾਂ ਤੋਂ ਰਾਜ ਕੀਤਾ। ਉਸ ਸਮੇਂ ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਦੇ ਵੀ ਸੁਣਿਆ ਸੀ ਕਿਸੇ ਦੇ ਮੂੰਹ ਚੋਂ ਕਿ ਹਿੰਦੂ ਧਰਮ ਨੂੰ ਖਤਰਾ ਹੋ ਗਿਆ, ਘੱਟ ਗਿਣਤੀਆਂ ਨੂੰ ਖਤਰਾ ਹੋ ਗਿਆ? ਕਦੇ ਖਤਰੇ ਦੀ ਗੱਲ ਨਹੀਂ ਸੀ ਸੁਣੀ। ਜਦੋਂ ਵੀ ਬੀਜੇਪੀ ਸਰਕਾਰ ਜਿਹੜੀ ਹਿੰਦੁਸਤਾਨ ਦੇ ਵਿੱਚ ਆਈ ਆ, ਉਦੋਂ ਦਾ ਹਿੰਦੂ ਧਰਮ ਨੂੰ ਖਤਰਾ ਹੋ ਗਿਆ। ਤੇ ਜਦੋਂ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਆਉਂਦੀ ਆ ਜਾਂ ਜਾਂਦੀ ਆ, ਜਦੋਂ ਉਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਕੰਮ ਗਲਤ ਕੀਤੇ, ਉਦੋਂ ਕਹਿੰਦੇ ਆ ਪੰਥ ਖਤਰੇ 'ਚ ਪੈ ਗਿਆ। ਸੋ ਇਸ ਕਰਕੇ ਮੈਂ ਇਹਨਾਂ ਸਾਰੇ ਪਾਰਟੀਆਂ ਨੂੰ ਤੇ ਇਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗੋ, ਧਰਮ ਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਆਓ।
ਜੇ ਕਾਂਗਰਸ ਪਾਰਟੀ ਲੰਬੀ ਲੀਡ ਦੇ ਨਾਲ ਜਿੱਤ ਕੇ ਆਉਂਦੀ ਹੈ, ਪਹਿਲਾਂ ਗੁਰਦਾਸਪੁਰ 'ਚ ਕੀ ਹੋਊ?
ਦੇਖੋ, ਬਹੁਤ ਇਹੋ ਜਿਹੇ ਕੰਮ ਨੇ, ਗੁਰਦਾਸਪੁਰ ਨੂੰ ਮੁਕੇਰੀਆਂ ਨਾਲ ਰੇਲਵੇ ਲਿੰਕ ਜੋੜਨਾ ਸਾਡੇ ਵਪਾਰੀ ਭਰਾਵਾਂ ਦੀ ਬੜੀ ਵੱਡੀ ਮੰਗ ਆ। ਸੋ ਇਸ ਕਰਕੇ ਹੋਰ ਇਹੋ ਜਿਹੇ ਬਾਰਡਰ ਏਰੀਆ ਨਾਲ ਸਾਡੀ ਬੈਲਟ ਲੱਗਦੀ ਆ, ਬੜੇ ਇਸ਼ੂਜ਼ ਨੇ, ਡਰੋਨ ਨਾਲ ਹੀ ਨਸ਼ਾ ਆਉਂਦਾ ਆ, ਹੋਰ ਇਹੋ ਜਿਹੇ ਬਹੁਤ ਇਸ਼ੂਜ਼ ਨੇ। ਸਾਡੇ ਇੱਥੇ ਮੈਡੀਕਲ ਕਾਲਜ ਦੀ ਲੋੜ ਹੈ, ਪੀਜੀਆਈ ਸੈਟੇਲਾਈਟ ਸੈਂਟਰ ਦੀ ਲੋੜ ਹੈ। ਸੋ ਇਹੋ ਜਿਹੇ ਬਹੁਤ ਇਸ਼ੂ ਨੇ ਜਿਹੜੇ ਕਿ ਮੈਨੂੰ ਦੱਸਣ ਦੀ ਸਾਨੂੰ ਲੋੜ ਨਹੀਂ ਆ। ਰੰਧਾਵਾ ਸਾਹਿਬ ਆਲਰੇਡੀ ਕਹਿ ਚੁੱਕੇ ਆ ਕਿ ਇਹਨਾਂ ਕੰਮਾਂ ਦੇ ਉੱਤੇ ਮੈਂ ਪਾਰਲੀਮੈਂਟ ਦੇ ਵਿੱਚ।